Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studioz YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਸਰਕਾਰੀ ਕਾਲਜ ਦੇ ਵਿੱਚ ਨਿਕਲੀ ਹੋਈ 8ਵੀਂ ਪਾਸ ਲਈ ਜੋ ਭਰਤੀ ਹੈ, ਉਸ ਦੀ ਸਾਰੀ ਜਾਣਕਾਰੀ ਲੈ ਕੇ ਆਏ ਹਾਂ ਤੁਹਾਡੇ ਲਈ। ਕਿਹੜੇ ਕਾਲਜ ਦੇ ਵਿੱਚ ਇਹ ਭਰਤੀ ਨਿਕਲੀ ਹੈ, ਕਿੰਨੀ ਤੁਹਾਡੀ ਸੈਲਰੀ ਹੋਏਗੀ, ਕਿਹੜੀਆਂ-ਕਿਹੜੀਆਂ ਪੋਸਟਾਂ ਦੀ ਇਹ ਭਰਤੀ ਹੈ, ਇਹ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਅੱਜ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਵੇਖ ਲਿਓ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ notification ਔਨ ਕਰ ਲਿਓ, ਤਾਂ ਕਿ punjab ਅਤੇ ਸੈਂਟਰ ਸਰਕਾਰ ਦੇ ਵਿੱਚ ਆਉਂਦੀ ਕੋਈ ਵੀ ਨਵੀਂ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਆਪਾਂ ਚੱਲਦੇ ਹਾਂ notification ਦੇ ਵੱਲ। ਸਕਰੀਨ ਦੇ ਉੱਪਰ ਦੋਸਤੋ ਤੁਸੀਂ ਦੇਖ ਸਕਦੇ ਹੋ, notification ਤੁਹਾਡੇ ਸਾਹਮਣੇ ਖੁੱਲ ਚੁੱਕਿਆ ਹੈ ਜੀ। ਇਹ notification Gurdaspur ਦੇ ਸਰਕਾਰੀ ਕਾਲਜ ਦੇ ਪ੍ਰਿੰਸੀਪਲ ਵੱਲੋਂ ਜਾਰੀ ਕੀਤਾ ਗਿਆ ਸੀ। ਇਸ notification ਦੇ ਵਿੱਚ ਕਿਹੜੀ-ਕਿਹੜੀ ਪੋਸਟ ਦੀ ਡਿਮਾਂਡ ਕੀਤੀ ਗਈ ਹੈ, ਉਹ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਕਿ ਇਸ ਦੀ ਜ਼ਰੂਰੀ ਮਹੱਤਵਪੂਰਨ ਜਾਣਕਾਰੀਆਂ। ਇਹ ਜੋ ਭਰਤੀ ਹੈ, ਇਹ ਨਿਰੋਲ ਅਤੇ ਆਰਜ਼ੀ ਆਧਾਰ ਤੇ ਹੈ। ਇਸ ਦੇ ਲਈ ਜੋ ਅਰਜ਼ੀਆਂ ਦੀ ਡਿਮਾਂਡ ਹੈ, ਉਹ 20 ਨਵੰਬਰ 2025 ਤੱਕ ਮੰਗੀਆਂ ਗਈਆਂ ਹਨ ਅਤੇ ਇਸ ਭਰਤੀ ਦਾ ਜੋ ਇੰਟਰਵਿਊ ਹੈ, ਉਹ 26 ਨਵੰਬਰ 2025 ਨੂੰ ਹੋਵੇਗਾ। ਯਾਨੀ ਕਿ 20 ਨਵੰਬਰ 2025 ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਇੱਕ ਸਾਦੇ ਕਾਗਜ਼ ਦੇ ਉੱਪਰ ਐਪਲੀਕੇਸ਼ਨ ਲਿਖ ਕੇ Gurdaspur ਸਰਕਾਰੀ ਕਾਲਜ ਦੇ ਪ੍ਰਿੰਸੀਪਲ ਦੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਉਣੀ ਹੈ ਆਪਣੀ ਅਰਜ਼ੀ। ਅਰਜ਼ੀ ਜਮ੍ਹਾਂ ਕਰਵਾਉਣ ਤੋਂ ਬਾਅਦ ਹੀ ਤੁਹਾਡਾ 26 ਨਵੰਬਰ 2025 ਨੂੰ ਇੰਟਰਵਿਊ ਲਿੱਤਾ ਜਾਵੇਗਾ। ਜੋ ਸਾਦੇ ਕਾਗਜ਼ ਦੇ ਉੱਪਰ ਤੁਸੀਂ ਅਰਜ਼ੀ ਲਿਖਣੀ ਹੈ, ਉਸ ਦੇ ਉੱਪਰ ਤੁਸੀਂ ਸਕਰੀਨ ਤੇ ਦਿੱਤਾ ਹੋਇਆ ਐਡਵਰਟਾਈਜ਼ਮੈਂਟ ਨੰਬਰ ਜ਼ਰੂਰ ਲਿਖਣਾ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਕਿਹੜੀਆਂ ਪੋਸਟਾਂ ਦੀ ਇਸ ਦੇ ਵਿੱਚ ਡਿਮਾਂਡ ਕੀਤੀ ਗਈ ਹੈ। ਇਸ ਦੇ ਵਿੱਚ ਪਹਿਲੀ ਆ ਗਈ ਸੇਵਾਦਾਰ ਦੀ, ਜਿਸ ਦੀ ਇੱਕ ਵੈਕੈਂਸੀ ਹੈ ਅਤੇ ਇਸ ਦੀ ਜੋ ਤਨਖਾਹ ਹੋਏਗੀ, ਉਹ ਕਾਲਜ ਫੰਡ ਦੇ ਵਿੱਚੋਂ ਦਿੱਤੀ ਜਾਇਆ ਕਰੇਗੀ। ਤਨਖਾਹ ਜੋ ਤੁਹਾਡੀ ਹੋਵੇਗੀ, ਉਹ ਡੀਸੀ ਰੇਟ ਦੇ ਅਨੁਸਾਰ ਹੋਵੇਗੀ ਅਤੇ ਇਸ ਦੇ ਵਿੱਚ ਯੋਗਤਾ ਘੱਟੋ ਘੱਟ 8ਵੀਂ ਪਾਸ ਚਾਹੀਦੀ ਹੈ। ਦੂਸਰੀ ਆ ਗਈ ਸਵੀਪਰ ਦੀ ਪੋਸਟ, ਇਸ ਦੇ ਵੀ ਦੋ ਦੋ ਵੈਕੈਂਸੀਆਂ ਨੇ ਇਸ ਦੀਆਂ। ਤਨਖਾਹ ਦਾ ਸਰੋਤ ਜੋ ਹੋਵੇਗਾ, ਉਹ ਪੀਟੀਏ ਦੇ ਵਿੱਚੋਂ ਹੋਵੇਗਾ। ਜੋ ਤੁਹਾਨੂੰ ਤਨਖਾਹ ਦਿੱਤੀ ਜਾਵੇਗੀ ਜਾਂ ਫਿਕਸ ਮਾਣ ਭੱਤਾ ਦਿੱਤਾ ਜਾਵੇਗਾ, ਉਹ ਤੁਹਾਨੂੰ ਇੰਟਰਵਿਊ ਵਾਲੇ ਦਿਨ ਦੱਸਿਆ ਜਾਵੇਗਾ ਅਤੇ ਇਸ ਦੇ ਲਈ ਵੀ ਯੋਗਤਾ ਜੋ ਚਾਹੀਦੀ ਹੈ, ਉਹ ਘੱਟੋ ਘੱਟ 8ਵੀਂ ਪਾਸ ਚਾਹੀਦੀ ਹੈ। ਤੀਸਰੀ ਪੋਸਟ ਆ ਗਈ ਸਿਕਿਉਰਿਟੀ ਗਾਰਡ ਦੀ ਪੋਸਟ, ਇਸ ਦੀਆਂ ਵੀ ਦੋ ਵੈਕੈਂਸੀਆਂ ਨੇ। ਇਸ ਦੀ ਵੀ ਜੋ ਤਨਖਾਹ ਦਾ ਸਰੋਤ ਹੋਵੇਗਾ, ਉਹ ਪੀਟੀਏ ਦੇ ਵਿੱਚੋਂ ਦਿੱਤਾ ਜਾਇਆ ਕਰੇਗਾ ਅਤੇ ਜੋ ਤੁਹਾਡੀ ਤਨਖਾਹ ਹੋਵੇਗੀ ਜਾਂ ਫਿਕਸ ਮਾਣ ਭੱਤਾ ਹੋਵੇਗਾ, ਉਹ ਤੁਹਾਨੂੰ ਇੰਟਰਵਿਊ ਵਾਲੇ ਦਿਨ ਦੱਸਿਆ ਜਾਵੇਗਾ। ਯੋਗਤਾ ਇਸ ਦੇ ਲਈ ਕੋਈ ਨਹੀਂ ਰੱਖੀ ਗਈ ਹੈ, ਬਸ ਤੰਦਰੁਸਤ ਅਤੇ ਅਨੁਸ਼ਾਸਿਤ ਵਿਅਕਤੀ ਹੋਣਾ ਚਾਹੀਦਾ ਹੈ। ਇਸ ਵਿਅਕਤੀ ਕੋਲ ਸੁਰੱਖਿਆ ਸੇਵਾ ਜਾਂ ਜਾਣੀ ਕਿ ਸਿਕਿਉਰਿਟੀ ਗਾਰਡ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਜਿਨ੍ਹਾਂ ਕੋਲ ਸਿਕਿਉਰਿਟੀ ਗਾਰਡ ਦਾ ਕੋਈ ਐਕਸਪੀਰੀਅੰਸ ਹੈ, ਪਹਿਲ ਉਹਨਾਂ ਨੂੰ ਹੀ ਦਿੱਤੀ ਜਾਵੇਗੀ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ Gurdaspur ਵਿਖੇ ਸਰਕਾਰੀ ਕਾਲਜ ਦੇ ਵਿੱਚ ਨਿਕਲੀਆਂ ਹੋਈਆਂ ਵੈਕੈਂਸੀਆਂ ਬਾਰੇ। ਦੋਸਤੋ, ਤੁਹਾਨੂੰ ਸਾਡੇ ਵੱਲੋਂ ਦੱਸੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।